ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਧੌਲਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਤਾਜੀ ਸੂਈ ਗਾਂ ਜੀ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਬਾਈ ਨੇ ਇਦਾਂ ਦੀ ਐਡ ਕਰਾਉਣੀ ਆ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ?
ਨਾਮ ਵੀਰੇ ਮਣੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ ਆਪਣਾ।
ਠੀਕ ਹੈ ਜੀ। ਹਾਂਜੀ, ਵੈੜ ਦੀ ਜਾਣਕਾਰੀ ਦਿਓ, ਕਿਵੇਂ ਸੂਈ ਸੂਈ ਵੀ ਹੈ?
ਇਹ ਪਹਿਲਾ ਸੂਆ ਸੂਈ ਹੈ ਜੀ ਬੱਸੀ, 2.5 ਸਾਲ ਦੀ ਹੈ ਜੀ ਇਹ।
ਠੀਕ ਹੈ ਜੀ।
ਹਾਂਜੀ, ਮਗਰ ਬੱਸਾ ਹੈਗਾ ਜੀ।
ਹਾਂਜੀ।
ਇਹਨੂੰ 10 ਤੋਂ 11 ਦਿਨ ਹੋ ਗਏ ਸੂਈ ਨੂੰ ਅੱਜ।
10 ਤੋਂ 11 ਦਿਨ।
ਹਾਂਜੀ।
ਠੀਕ ਹੈ ਜੀ। ਤੇ ਰੇਟ ਰੂਟ ਭਰਾ?
ਦੁੱਧ ਇਸ ਟਾਈਮ ਦਾ ਜੀ 12 ਕਿਲੋ ਤਿਆਰ ਆਈ ਹੈ ਥੱਲੇ ਬੱਸੀ ਥੱਲੇ।
ਠੀਕ ਹੈ ਜੀ।
ਹਾਂਜੀ।
ਲਓ ਭਰਾ ਚੈੱਕ ਕਰ ਲਓ ਲਓ।
ਬਾਕੀ ਸਵੇਰ ਦੀ ਚਵਾਈ ਹੋਈ ਹੋਈ, ਹੁਣ ਵੀ ਟਾਈਮ 11:15, 12 ਵੱਜਣ ਵਾਲੀ ਨੇ, 11:50 ਟਾਈਮ ਹੀ ਹੈ ਜੀ।
ਠੀਕ ਹੈ ਜੀ। ਤੇ ਰੇਟ ਭਰਾ ਦਾ?
ਰੇਟ ਇਹਦਾ 65,000 ਰੁਪਇਆ ਜੀ।
65,000।
ਹਾਂਜੀ।
ਠੀਕ ਹੈ ਜੀ। ਲਓ ਭਰਾ।
ਠੰਡੀ ਠੁੰਡੀ ਬਹੁਤ ਆਈ ਬੱਸੀ, ਤੇ ਬਿਨਾਂ ਨਿਆਣੇ ਤੋਂ ਹੀ ਬੈਠੀ ਚੱਲੇ, ਮਾੜਾ ਬੱਚਾ ਲਾ ਲਈ ਬੰਦਾ, ਲਾਈਨ ਧਾਰਾ ਮਾਰ ਕੇ ਦਿਖਾ ਦਿੰਨੇ ਆ ਆਪਾਂ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ। ਲਓ ਭਰਾ ਚੈੱਕ ਕਰ ਸਕਦੇ ਹੋ। ਬਾਈ ਕਹਿੰਦਾ ਆਪਾਂ ਬੱਚਾ ਵੀ ਲਾ ਦਿੰਦੇ ਹਾਂ। ਮਗਰ ਬੱਸਾ ਜੀ ਹੈ।
ਹਾਂ, ਮਗਰ ਬੱਸਾ ਹੈਗਾ ਜੀ।
ਠੀਕ ਹੈ ਜੀ, ਠੀਕ ਹੈ। ਲਓ ਭਰਾ ਚੈੱਕ ਕਰ ਸਕਦੇ ਹੋ। ਇਹ ਕਿਹੜੀ ਨਸਲ ਚ ਆਉਂਦੀ ਵੀਰੇ, ਗਿਰ ਚ?
ਇਹ ਗਿਰ ਜੀ।
ਗਿਰ।
ਹਾਂਜੀ।
ਠੀਕ ਹੈ ਜੀ, ਠੀਕ ਹੈ, ਗਿਰ। ਠੀਕ ਹੈ ਜੀ। ਲਓ ਭਰਾ ਚੈੱਕ ਕਰ ਦੋ ਫੇਸ ਕੁਆਲਿਟੀ। ਬਾਕੀ ਤੁਹਾਨੂੰ ਤੋਰਾ ਵੀ ਦਿਖਾ ਕੇ ਦਿਖਾਉਣਾ। ਬਾਈ ਕਹਿੰਦਾ ਧਾਰਾ ਮਾਰ ਕੇ ਦਿਖਾਣਾ। ਦਿਖਾ ਦਿਓ ਜੀ ਧਾਰਾ ਮਾਰ ਕੇ ਮਾੜੀ। ਲਓ ਜੀ, ਲਓ ਜੀ, ਧਾਰਾ ਚੈੱਕ ਕਰ ਸਕਦੇ ਭਰਾ। ਠੀਕ ਹੈ ਜੀ।
ਲਓ ਜੀ।
ਲਓ ਜੀ। ਠੀਕ ਹੈ ਜੀ।
ਬਿਨਾਂ ਨਿਆਣੇ ਤੋਂ ਬਾਈ ਬਰਫ ਨਾਲ ਦੀ ਐਂ ਖੜੀ ਰਹਿਣਾ ਜਿੱਥੇ ਖੜ ਗਈ ਕੇਰਾ।
ਠੀਕ ਹੈ। ਮਾਣ ਤਾਣ ਹੋ ਜੂ ਬਾਈ ਹੋਰ?
ਮਾਨ ਤਾਨ ਹੋ ਜਾਊਗਾ ਵੀਰੇ।
ਤੋਰ ਦੇ ਭਰਾ, ਇੱਧਰ ਤੋਰ ਦੇ।
ਨਹੀਂ, ਅਸਲ 'ਚ ਵੀਰੇ ਲਾਲ ਜਿਹੇ ਰੰਗ ਦੇ ਜਿਵੇਂ ਗਿਰ ਗਾਂ ਹੋ ਗਈ, ਸਾਹੀਵਾਲ ਉਹ ਵੀ ਠੰਡੀਆਂ ਬਹੁਤ ਘੱਟ ਹੁੰਦੀਆਂ ਨੇ।
ਠੀਕ ਹੈ ਜੀ। ਹਾਂ, ਠੰਡੀ ਬਹੁਤ ਆ।
ਇਹਨੂੰ ਕੋਈ ਨਿਆਣੇ ਦਾ ਨਾ ਨਿਆਣੇ ਦਾ ਕੋਈ ਫਰਕ ਨਹੀਂ ਹੈਗਾ, ਪਾਓ ਚਾਹੇ ਨਾ ਪਾਓ।
ਠੀਕ ਹੈ ਜੀ। ਲਓ ਭਰਾ, ਬਿਨਾਂ ਨਿਆਣੇ ਤੋਂ ਮੱਝ ਵਾਲਾ ਕੰਮ ਹੀ ਹੈ। ਠੀਕ ਹੈ ਜੀ, ਮੋੜ ਲਿਓ।
ਬਾਈ ਕੋਈ ਕ੍ਰਾਸ ਪਾਨ ਨਹੀਂਗਾ, ਪਿਓਰ ਦੀ ਪਿਓਰ ਆ ਜਿੰਨੀ ਹੈਗੀ ਬਾਈ, 100 ਦੀ 100 ਗਿਰ ਆ ਗਈ।
ਠੀਕ ਹੈ ਜੀ, ਠੀਕ।
ਸਾਰੀ ਸਿੰਗ ਤੋਂ, ਮੂੰਹ ਤੋਂ, ਕੰਨਾਂ ਦੀ ਬੰਨ ਧੁੰਨ ਝਾਲਰ।
ਠੀਕ ਹੈ ਜੀ। ਠੀਕ ਹੈ ਜੀ। ਬੰਦ ਹੋ ਜੀ, ਬੰਦ ਹੋ। ਲਓ ਭਰਾ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਠੀਕ ਹੈ ਜੀ। ਮਿਲਦੇ ਆ ਭਰਾ ਨਵੀਂ ਵੀਡੀਓ ਚ। Okay bye.